Ramanjeet Singh ਆ ਜੀ ਤੇ ਮੈਂ ਇੱਕ ਦੱਸਣਾ ਚਾਹੁੰਦਾ, ਪ੍ਰੋਫੈਸ਼ਨਲ marathon ਰਨਰ ਆ ਜੀ। ਮੈਂ ਸੌ ਕਿਲੋਮੀਟਰ, ਇੱਕ ਕਿਲੋਮੀਟਰ, ਬਿਆਲੀ ਕਿਲੋਮੀਟਰ।
ਆ ਕੀ ਬਾਤ ਹੈ, ਕੀ ਬਾਤ ਹੈ ਮਹਾਰਾਜ ਜੀ, ਆਹ ਸਰੀਰ ਬੜਾ ਸੰਭਾਲ ਕੇ ਰੱਖਿਆ ਤੁਸੀਂ।
ਮੈਂ ਪੰਜਾਬ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਬੰਬੇ ਚੱਕਰ ਲਾਏ ਨੇ ਜੀ ਤੇ ਮੈਨੂੰ ਫਿਰ।
ਅੱਛਾ, ਜਿਹੜਾ ਨਸ਼ਾ ਕਰੇ ਉਹ ਜ਼ਿੰਦਗੀ 'ਚ ਮਰਦ ਕਹਿਲਾਉਣ ਦੇ ਕਾਬਿਲ ਨਹੀਂ।
ਠੀਕ ਹੈ ਸਰ।
ਜਿਹੜਾ ਬੰਦਾ ਨਸ਼ੇ ਕਰਦਾ, ਭਾਵੇਂ ਸ਼ਰਾਬ ਪੀਂਦਾ, ਫੀਮ ਖਾਂਦਾ, ਭਾਵੇਂ ਚਿੱਟਾ ਪੀਂਦਾ, ਭਾਵੇਂ ਕੋਈ ਵੀ ਨਸ਼ਾ ਕਰਦਾ, ਉਹ ਨਮਰਦ ਬੰਦੇ ਨੇ ਔਰ ਨਮਰਦ ਬੰਦਿਆਂ ਦੀ ਇਸ ਧਰਤੀ ਤੇ ਕੋਈ ਜਗ੍ਹਾ ਨਹੀਂ। ਪਹਿਲੀ ਗੱਲ।
ਬਿਲਕੁਲ ਸਰ, ਬਿਲਕੁਲ ਸਰ ਜੀ ਸਰ।
ਦੂਜੀ ਗੱਲ, ਗੁਰੂ ਨੂੰ ਪਸੰਦ ਨਹੀਂ ਨਸ਼ਾ ਕਰਨਾ।
ਜੀ ਸਰ।
ਆਪਣੀ ਸਿਹਤ ਦਾ ਨਸ਼ਾ ਕਰੋ, ਸਦਾ ਕਰਨਾ ਅਹ, ਨਸ਼ਾ ਕਰਨਾ ਖੁਰਾਕ ਦਾ ਕਰੋ, ਨਸ਼ਾ ਕਰਨਾ ਬੰਦਗੀ ਦਾ ਕਰੋ, ਨਸ਼ਾ ਕਰਨਾ ਗੁਰੂ ਦਾ ਕਰੋ, ਨਸ਼ਾ ਕਰਨਾ ਗੁਰਬਾਣੀ ਦਾ ਕਰੋ।
ਠੀਕ ਸਰ। ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਆਪਣੇ ਆਪਣੇ ਧਰਮਾਂ ਦੇ ਹਿਸਾਬ ਨਾਲ ਚੱਲ ਕੇ ਆਪਣੇ ਸਰੀਰ ਨੂੰ ਇਹੋ ਜਿਹਾ ਚੱਲ ਕੇ ਆਪਣੇ ਸਰੀਰ ਨੂੰ ਇਹੋ ਜਿਹਾ ਬਣਾਓ ਕਿ ਇੱਕ ਇੱਕ ਪੰਜਾਬੀ, ਇੱਕ ਇੱਕ ਹਿੰਦੁਸਤਾਨੀ ਜਦ ਚੱਲਿਆ ਕਰੇ ਸੜਕ ਤੇ ਤੇ ਦੁਨੀਆ ਕਿਹਾ ਕਰੇ, ਵਾਹ, ਇਹ ਜਾ ਰਿਹਾ ਬੰਦਾ, ਇਹ ਜਾ ਰਿਹਾ ਇਨਸਾਨ। ਸਰੀਰ ਹੀ ਸਾਰਾ ਕੁਝ ਹੈ, ਉਹਦੇ 'ਚ ਰੱਬ ਬੈਠਾ ਹੈ। ਨਸ਼ੇ ਅੰਦਰ ਸਿੱਟੋਗੇ ਤੇ ਫਿਰ ਨਰਕ ਕੁੰਡ ਮੇ ਪੜੇ।
ਨਰਕ ਖੰਡ।
ਤੁਹਾਨੂੰ ਕੋਈ ਹੱਕ ਨਹੀਂ ਬਣਦਾ ਕਿ ਰੱਬ ਦੀ ਦਿੱਤਿਆ ਹੋਇਆ ਸਰੀਰ ਨੂੰ ਤੁਸੀਂ ਨਸ਼ਿਆਂ ਦੇ ਵਿੱਚ ਗਲਤਾਨ ਕਰਕੇ ਉਹਨੂੰ ਖਰਾਬ ਕਰੋ। ਇਹ ਸਰੀਰ ਤੁਹਾਡਾ ਨਹੀਂ, ਇਹ ਸਰੀਰ ਗੁਰੂ ਮਹਾਰਾਜ ਦਾ ਹੈ। ਉਹਨਾਂ ਦੀ ਉਹਨਾਂ ਦੀ ਅਮਾਨਤ ਹੈ, ਉਹਨਾਂ ਨੂੰ ਸੱਚੀ ਸੁੱਚੀ ਵਾਪਸ ਕਰਨੀ ਚਾਹੀਦੀ ਹੈ। ਜਿਹੜਾ ਨਾ ਕਰੇ ਉਹ ਫਿਰ ਮੈਂ ਕਹਿੰਦਾ ਨਰਕ ਕੁੰਡ ਦਾ ਵਾਸੀ ਹੈ। ਔਰ ਜੇ ਨਸ਼ੇ ਕਰੋਗੇ, ਨਸ਼ਾ ਛੱਡ ਦਿਓ, ਭਾਵੇਂ ਮਰ ਜਾਓ, ਕੋਈ ਗੱਲ ਨਹੀਂ, ਅਗਲਾ ਜਨਮ ਲੈ ਲਿਓ, ਪਰ ਜੇ ਮੂੰਹ ਨੂੰ ਨਸ਼ਾ ਲਾਇਆ, ਮੈਂ ਸਮਝਦਾ ਆਪਣੀ ਮਾਂ ਦਾ ਜੰਮਿਆ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।